ਤੁਸੀਂ ਵੇਖ ਰਹੇ ਹੋ ਅੰਬੇਦਕਰ ਮਿਸ਼ਨ ਨਿਊਜ਼ ਚੈਨਲ, ਮੈਂ ਅਮਰਿੰਦਰ ਸਿੰਘ ਸੰਧੂ। ਅੱਜ ਅਸੀਂ ਪਾਇਲ ਹਲਕੇ ਦੇ ਸ਼ਹਿਰ ਮਲੌਦ ਵਿਖੇ ਮੌਜੂਦ ਹਾਂ, ਜਿੱਥੇ ਕਿ ਵਿਕਾਸ ਕਾਰਜਾਂ ਨੂੰ ਮੁੱਖ ਰੱਖਦੇ ਹੋਏ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਵੱਲੋਂ ਮਲੌਦ ਸ਼ਹਿਰ ਦੇ ਵਿੱਚ ਨੀਂਹ ਪੱਥਰ ਰੱਖਿਆ ਜਾ ਰਿਹਾ। ਉਹ ਕਰ ਲੈਂਦੇ ਹਾਂ ਗੱਲਬਾਤ। ਵਿਕਾਸ ਕਾਰਜ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਮਲੌਦ ਵਿੱਚ ਜੀ ਕਿੰਨੀ ਲਾਗਤ ਦਾ ਨੀਂਹ ਪੱਥਰ ਰੱਖਿਆ?
ਅੱਜ ਅਸੀਂ ਜਿਹੜਾ ਹੈਗਾ ਇਹ ਜਿਹੜੀ ਸੜਕ ਆ ਸਾਡੀ ਮਲੌਦ ਸ਼ਹਿਰ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ ਦੋਨੋਂ ਪਾਸੇ, ਇਹਨਾਂ ਦੁਕਾਨਾਂ ਦੇ ਲਈ ਸਾਡੀ ਇਹ ਜਿਹੜੀ ਸੜਕ ਆ, ਜਿਹੜੀ ਪਿਛਲੇ 20 ਸਾਲਾਂ ਦੇ ਵਿੱਚ ਨਹੀਂ ਸੀ ਬਣੀ, ਇਹ ਸੜਕ ਨੂੰ ਬਣਾਉਣ ਦੇ ਲਈ ਅੱਜ ਅਸੀਂ ਇੱਥੇ ਸੜਕ ਬਣਾਉਣੀ ਸ਼ੁਰੂ ਕੀਤੀ ਆ ਔਰ ਇਹ ਬੜੀ ਜਲਦੀ ਬਣ ਕੇ ਲੋਕਾਂ ਦੇ ਲਈ ਤਿਆਰ ਹੋਏਗੀ। ਔਰ ਹਲਕੇ ਦੇ ਵਿੱਚ ਆ ਤਕਰੀਬਨ ਸਿਰਫ 15 ਦਿਨਾਂ ਦੇ ਵਿੱਚ ਅਸੀਂ ਆਪਣੇ ਹਲਕੇ ਦੇ ਵਿੱਚ 25 ਤੋਂ 30 ਕਰੋੜ ਰੁਪਈਆ ਆਪਣੇ ਹਲਕੇ ਦੇ ਵਿੱਚ ਲਾ ਚੁੱਕੇ ਹਾਂ, ਸਿਰਫ 3 ਦਿਨਾਂ ਦੇ ਵਿੱਚ।
ਤਾਂ ਆਪਾਂ ਗੱਲ ਕਰੀਏ ਕੁੱਪ ਤੋਂ ਮਲੌਦ ਵਾਲੀ ਸੜਕ ਹੈ ਜੀ, ਤਕਰੀਬਨ ਉਹਨੂੰ 5-6 ਸਾਲ ਹੋਏ ਨੇ ਬਣੀ ਨੂੰ। ਉਹ ਜਿਹੜੇ ਉਹਦੇ ਵਿੱਚ ਇੰਨੇ ਇੰਨੇ ਟੋਏ ਨੇ, ਇੱਕ ਉਹ ਮੁੱਖ ਹਾਦਸਿਆਂ ਦਾ ਕਾਰਨ ਬਣਦੇ ਨੇ। ਤੁਹਾਨੂੰ ਕੀ ਲੱਗਦਾ ਵੀ ਇੰਨੀ ਛੇਤੀ ਟੁੱਟੀ ਕਿਉਂ ਆ ਸੜਕ ਉਹ?
ਕਿਹੜੀ ਕੁੱਪ ਤੋਂ ਮਲੌਦ ਵਾਲੀ?
ਕੁੱਪ ਤੋਂ ਮਲੌਦ ਵਾਲੀ ਸੜਕ ਜੀ।
ਉਹ ਤੁਹਾਨੂੰ ਵੀ ਪਤਾ ਵੀ ਕਿਉਂ ਟੁੱਟੀ ਆ, ਉੱਥੇ ਪਾਣੀ ਖੜਾ ਵਾ, ਤੁਹਾਨੂੰ ਵੀ ਪਤਾ ਵਾ।
ਨਹੀਂ, ਕਿਤੇ ਪਾਣੀ ਖੜਾ ਵੀ ਹੈ ਨਹੀਂ ਜੀ, ਸੜਕ ਸਾਫ਼ ਆਲੇ ਦੁਆਲੇ।
ਨਹੀਂ, ਜਿੱਥੇ ਪਾਣੀ ਦੀ ਪ੍ਰੋਬਲਮ, ਦੇਖੋ ਜਿਹੜੀ ਵੀ ਸੜਕ ਬਣ ਰਹੀ ਹੈ ਉਹ ਨਾਲ 5 ਸਾਲ ਦਾ ਉਹਨੂੰ ਸੜਕ ਦਾ ਠੇਕਾ ਨਾਲ ਆ, ਉਹਨੂੰ 5 ਸਾਲ ਪਾਰਸ਼ਲ ਦੇ ਵਿੱਚ ਪੈਸੇ ਮਿਲਣੇ ਆ। ਜੇ ਉਹ ਨਹੀਂ ਕਰਨਗੇ ਤਾਂ ਉਹਨਾਂ ਨੂੰ ਪੈਸੇ ਪੂਰੇ ਨਹੀਂ ਮਿਲਣਗੇ। ਸੋ 5 ਸਾਲ ਦਾ ਨਾਲ ਮੇਨਟੇਨੈਂਸ ਨਾਲ ਆ ਜਿਹੜੀ ਵੀ ਸੜਕ ਬਣ ਰਹੀ ਹੈ। ਔਰ ਇਹ ਸਾਰੀਆਂ ਸੜਕਾਂ ਤਕਰੀਬਨ 350 ਸੜਕਾਂ ਹਲਕੇ ਪਾਇਲ ਦੀਆਂ ਬਣੀਆਂ ਨੇ ਤੇ ਬਣ ਰਹੀਆਂ ਨੇ। ਤੇ ਇਹ ਸਾਰੀਆਂ ਸੜਕਾਂ ਜਿਹੜੀਆਂ ਅੱਜ ਤੱਕ ਨਾ ਕਿਸੇ ਲੱਖੇ ਨੇ ਬਣਾਈ ਸੀ, ਨਾ ਕਿਸੇ ਹੋਰ ਨੇ ਬਣਾਈ ਸੀ, ਉਹਨਾਂ ਨੇ ਤਾਂ ਸਿਰਫ ਸ਼ਰਾਬਾਂ ਸ਼ਰੂਬਾਂ ਵੇਚੀਆਂ ਨੇ। ਇਹ ਸੜਕਾਂ ਦੇ ਜਿਹੜੇ ਕਾਰਜ ਨੇ, ਇਹ ਆਮ ਆਦਮੀ ਪਾਰਟੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਕਰ ਰਹੇ ਨੇ।
ਤੇ ਵਿਕਾਸ ਕਾਰਜ ਜਿਹੜਾ ਇੱਕ ਸਾਲ ਸਰਕਾਰ ਦਾ ਰਹਿ ਗਿਆ ਜੀ, ਇਸ ਤਰ੍ਹਾਂ ਲਗਾਤਾਰ ਚੱਲਦੇ ਰਹਿਣਗੇ?
ਦੇਖੋ, ਸਰਕਾਰ ਦਾ ਇੱਕ ਸਾਲ ਨਹੀਂ, ਸਰਕਾਰ ਤਾਂ 25 ਸਾਲ ਇੱਥੇ ਰਹਿਣਾ। ਸਰਕਾਰ ਨਹੀਂ ਆਏ, ਕਿਉਂਕਿ ਜੇ ਲੋਕਾਂ ਦੇ ਦਿਲਾਂ 'ਚ ਰਾਜ ਕਰਦੇ ਆ, ਜੇ ਲੋਕਾਂ ਦੇ ਨਾਲ ਲੈ ਕੇ ਚੱਲਦੇ ਆ, ਇਹ ਜਿੱਦਣ ਦੀ ਸਰਕਾਰ ਬਣੀ ਆ ਉਸੇ ਦਿਨ ਤੋਂ ਵਿਕਾਸ ਕਾਰਜ ਚੱਲ ਰਹੇ ਨੇ। 3 ਮਹੀਨੇ ਹੀ ਹੋਏ ਸੀ ਸਰਕਾਰ ਨੂੰ ਬਣੇ ਨੂੰ, ਜਦੋਂ ਬਿਜਲੀ ਫ੍ਰੀ ਕੱਲੇ ਕੱਲੇ ਦੀ ਦੇਤੀ ਹਰੇਕ ਬੰਦੇ ਨੂੰ, ਚਾਹੇ ਐਸਸੀ ਸੀ, ਬੀਸੀ ਸੀ, ਜਨਰਲ ਸੀ। ਤੁਹਾਡਾ ਫ੍ਰੀ ਹੈ ਬਿਜਲੀ, ਜ਼ੀਰੋ ਬਿੱਲ ਆਉਂਦਾ ਕਿ ਨਹੀਂ ਆਉਂਦਾ?
ਸਾਰਿਆਂ ਦੀ ਆਉਂਦਾ ਜੀ।
ਤੁਹਾਡਾ ਆਉਂਦਾ ਜ਼ੀਰੋ ਬਿੱਲ?
ਆਉਂਦਾ, ਸਾਰਿਆਂ ਦੀ ਆਉਂਦਾ।
ਦੇਖੋ, ਉਦੋਂ 3 ਮਹੀਨੇ ਦੇ ਵਿੱਚ ਵਿੱਚ ਹੀ ਆਪਾਂ ਕਰਤਾ ਸੀ ਉਹ ਕੰਮ।
ਇੱਕ ਪਿੰਡਾਂ ਦੇ ਵਿੱਚ ਬੀਬੀਆਂ ਦੀ ਬਹੁਤ ਚਰਚਾ ਜੀ ਵੀ ਹਜ਼ਾਰ ਹਜ਼ਾਰ ਰੁਪਏ ਕਦੋਂ ਆਊਗਾ?
ਉਹ ਵੀ ਮਿਲ ਜੂਗਾ। ਦੇਖੋ, ਹਰ ਕੰਮ ਜਿਹੜਾ ਹੈਗਾ ਟਾਈਮ ਦੇ ਨਾਲ ਹੋਣਾ। ਬਿਜਲੀ ਤੁਸੀਂ ਵੀ ਜਿਵੇਂ ਭੁੱਲੇ ਫਿਰਦੇ ਸੀ, ਜੇ ਉਹ ਪਹਿਲਾਂ ਹੀ 1000 ਰੁਪਇਆ ਦੇ ਦਿੰਦੇ ਬੀਬੀਆਂ ਨੇ ਉਹ ਵੀ ਭੁੱਲ ਜਾਣਾ ਸੀ। ਦਵਾਂਗੇ ਉਹ 2 ਮਹੀਨੇ। ਅਸੀਂ ਉਹ ਰੋਕਿਆ ਕਿ ਸੀਐਮ ਸਾਹਿਬ ਇੰਨੀ ਜਲਦੀ ਨਾ ਦਿਓ, ਜੇ ਜਲਦੀ ਦੇਤਾ ਲੋਕਾਂ ਨੇ ਭੁੱਲ ਜਾਣਾ ਤੇ ਲੋਕਾਂ ਨੂੰ ਯਾਦ ਰੱਖਣਾ ਵੀ ਰਖਾਉਣਾ ਵੀ ਜ਼ਰੂਰੀ ਹੈ। ਬੜੀ ਜਲਦੀ ਮਿਲੇਗਾ।
ਜਿਹੜਾ ਅੱਜ ਉਦਘਾਟਨ ਕੀਤਾ ਗਿਆ ਜੀ।
ਸਭ ਤੋਂ ਪਹਿਲਾਂ ਮੈਂ ਅੱਜ ਪ੍ਰੈਸ ਦਾ ਧੰਨਵਾਦ ਕਰਦੀ ਹਾਂ ਜੋ ਅਸੀਂ ਤੇ ਅੱਜ ਪੰਜਾਬ ਸਰਕਾਰ ਵੱਲੋਂ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਇਸ ਸੜਕ ਤੇ ਉਹਨਾਂ ਦੇ ਯਤਨਾਂ ਸਦਕਾ ਅੱਜ ਇਸ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਆਪਣੇ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ, ਉਹਨਾਂ ਦੀ ਮਿਹਨਤ ਸਦਕਾ ਅੱਜ ਇਸ ਮਲੌਦ ਸ਼ਹਿਰ ਵਾਸੀਆਂ ਨੂੰ ਇੱਕ ਬਹੁਤ ਸੋਹਣਾ ਤੋਹਫਾ ਮਿਲਿਆ ਤੇ ਅਸੀਂ ਮਲੌਦ ਦੇ ਸਰਬਪੱਖੀ ਵਿਕਾਸ ਲਈ ਬਹੁਤ ਹੀ ਜ਼ਿਆਦਾ ਵਚਨਬੱਧ ਹਾਂ। ਅਸੀਂ ਮਲੌਦ ਦੇ ਵਿਕਾਸ ਲਈ ਵਚਨਬੱਧ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਦੇ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਇੱਦਾਂ ਹੀ ਰੱਖਿਆ ਰਹੇ। ਤੇ ਅੱਜ ਦਿਲੋਂ ਆਪਣੇ ਸ਼ਹਿਰ ਵਾਸੀ ਮਲੌਦ ਵੱਲੋਂ ਆਪਣੇ ਐਮਐਲਏ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੋ ਉਹਨਾਂ ਨੇ ਅੱਜ ਸ਼ਹਿਰ ਵਾਸੀਆਂ ਲਈ ਇੰਨਾ ਕੀਤਾ।